ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ। ਹਾਈਵੇ ਕੰਡੇ ਰਾਣਾ ਸੂਗਰ ਮਿਲ ਵੱਲੋਂ ਡੰਪ ਕੀਤੀ ਪਰਾਲੀ ਨੂੰ ਲੱਗੀ ਅੱਗ, ਲੱਖਾਂ ਰੁਪਏ ਦੀ ਪਰਾਲੀ ਸੜ ਕੇ ਹੋਈ ਸੁਆਹ। ਬਟਾਲਾ, ਅੰਮ੍ਰਿਤਸਰ, ਗੁਰਦਾਸਪੁਰ, ਦਸੂਹਾ, ਜੰਡਿਆਲਾ ਗੁਰੂ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਬੁਝਾਉਣ ਲਈ ਮੰਗਵਾਉਣੀਆਂ ਪਈਆਂ। ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿਖੇ ਹਾਈਵੇ ਕਿਨਾਰੇ ਰਾਣਾ ਸੂਗਰ ਮਿਲ ਵੱਲੋਂ ਡੰਪ ਕੀਤੀ ਗਈ ਪਰਾਲੀ ਨੂੰ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਅੱਗ ਲੱਗਣ ਦੀ ਜਾਣਕਾਰੀ ਮਿਲਦਿਆਂ ਹੀ ਸ਼੍ਰੀ ਹਰਗੋਬਿੰਦਪੁਰ ਦੇ ਡੀਐਸਪੀ ਰਜੇਸ਼ ਕੱਕੜ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਗਏ। ਮੌਕੇ ਤੋਂ ਇਕੱਠੀ ਕੀਤੀ ਗਈ ਜਾਣਕਾਰੀ ਅਨੁਸਾਰ ਰਾਣਾ ਸ਼ੂਗਰ ਮਿਲ ਬੁੱਟਰ, ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਲਾਈਟਾਂ ਵਾਲਾ ਚੌਂਕ ਸ਼੍ਰੀ ਹਰਗੋਬਿੰਦਪੁਰ ਵਿੱਚ ਪਰਾਲੀ ਨੂੰ ਡੰਪ ਕੀਤਾ ਗਿਆ ਸੀ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਮਿਲ ਵੱਲੋਂ ਪਰਾਲੀ ਨੂੰ ਸ਼੍ਰੀ ਹਰਗੋਬਿੰਦਪੁਰ ਗੁਰਦਾਸਪੁਰ ਰੋਡ ਅਤੇ ਟਾਂਡਾ ਹੁਸ਼ਿਆਰਪੁਰ ਹਾਈਵੇ ਦੇ ਬਿਲਕੁਲ ਕਿਨਾਰੇ ਤੇ ਡੰਪ ਕੀਤਾ ਗਿਆ, ਜਿਸ ਨੂੰ ਬੀਤੀ ਬਾਅਦ ਦੁਪਹਿਰ ਅੱਗ ਲੱਗ ਗਈ, ਜਿਸ ਦੇ ਚੱਲਦਿਆਂ ਬੁੱਟਰ ਮਿਲ ਦੇ ਚੌਂਕੀਦਾਰਾਂ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਅੱਗ ਇੰਨੀ ਭਿਆਨਕ ਸੀ ਕਿ ਮੱਚ ਗਈ, ਜਿਸ ਕਾਰਨ ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ, ਦਸੂਹਾ ਅਤੇ ਜੰਡਿਆਲਾ ਗੁਰੂ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਬਲ- ਮੰਗਾਉਣੀਆਂ ਪਈਆਂ, ਜਿਨ੍ਹਾਂ ਦੇਰ ਸ਼ਾਮ ਤੱਕ ਕੜੀ ਮੁਸ਼ੱਕਤ ਕਰਕੇ ਆਗੂ ਅੱਗ ਉੱਤੇ ਪਾ- ਕਾਬੂ ਪਾਇਆ। ਇਸ ਅੱਗ ਨੂੰ ਬੁਝਾਉਣ ਲਈ ਨਜ਼ਦੀਕੀ ਪਿੰਡਾਂ ਦੇ ਲੋਕਾਂ ਵੱਲੋਂ ਵੀ ਵੱਡੇ ਪੱਧਰ ਤੇ ਇਕੱਠਾ ਇਕੱਠੇ ਹੋ ਕੇ ਹੰਭਲਾ ਮਾਰਿਆ ਗਿਆ। ਮੀਡੀਆ ਵੱਲੋਂ ਅੱਗ ਲੱਗਣ ਦਾ ਕਾਰਨ ਅਤੇ ਹੋਏ ਨੁਕਸਾਨ ਦਾ ਵੇਰਵਾ ਮਿਲ ਦੇ ਅਧਿਕਾਰੀ ਆਰ ਐਨ ਸ਼ਰਮਾ ਮਿਲ ਦੇ, ਜੋ ਕਿ ਜਨਰਲ ਮੈਨੇਜਰ, ਕੋਲੋਂ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਕਾਰਨਾਂ ਦੀ ਜਾਂਚ ਕੀਤੀ ਜਾਵੇਗੀ, ਜਦ ਤੱਕ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਦਾ, ਹੋਏ ਨੁਕਸਾਨ ਬਾਰੇ ਵੀ ਕੁਝ ਨਹੀਂ ਕਿਹਾ ਜਾ ਸਕਦਾ। ਇੱਥੇ ਵੱਡਾ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਮੇਨ ਹਾਈਵੇ ਦੇ ਬਿਲਕੁਲ ਕਿਨਾਰੇ ਤੇ ਅਜਿਹੇ ਪਰਾਲੀ ਦੇ ਡੰਪ ਬਣਾਉਣ ਦੀ ਪ੍ਰਸ਼ਾਸਨ ਵੱਲੋਂ ਇਜਾਜ਼ਤ ਦੇਣਾ ਕੀ ਹਾਦਸਿਆਂ ਨੂੰ ਨਿਮੰਤਰਣ ਦੇਣ ਵਾਲੀ ਗੱਲ ਨਹੀਂ ਹੈ? ਆਓ ਤੁਹਾਨੂੰ ਦਿਖਾਉਂਦੇ ਹਾਂ ਸਾਡੀ ਬਾਕੀ ਵਿਸ਼ੇਸ਼ ਰਿਪੋਰਟ।
सर, कुछ पता नहीं अभी कारण, हम लोग भी अभी पहुँचे, हमारा स्टाफ है, पर कारण नहीं पता चला कुछ भी।
ਹੂੰ ਹੂੰ
बाद में इंक्वायरी होगी तभी पता चलेगा कुछ।
ਨਹੀਂ, ਬਹੁਤ ਵੱਡੇ ਪੱਧਰ ਤੇ ਡੰਪਿੰਗ ਕੀਤੀ ਇੱਥੇ ਪਰਾਲੀ ਦੀ, ਠੀਕ ਹੈ ਜੀ?
हाँ जी।
ਪਰ ਪਾਣੀ ਦਾ ਰੇਂਜ ਓਡਾ ਵੱਡਾ ਹੈ ਨਹੀਂ ਤੁਹਾਡੇ ਕੋਲ।
क्यों है पानी का सॉरी, पानी का अरेंजमेंट है, क्यों नहीं? पानी का अरेंजमेंट है, पंप लगी है, मोटर लगी है, सब कुछ है।
ਹੂੰ
हाँ, पानी का अरेंजमेंट पूरा है।
ਤੋ ਇੱਕ ਤਾਂ ਦੇਖੋ, ਬਿਲਕੁਲ ਰੋਡ ਦੇ ਉੱਪਰ ਮੇਨ ਹਾਈਵੇ ਹੈ ਜਿੱਥੇ ਤੁਸੀਂ ਡੰਪ ਕੀਤੀ ਹੋਈ ਆ।
हम्म।
ਪਿਛਲੇ ਦਿਨ ਇੱਕ ਐਕਸੀਡੈਂਟ ਹੋਇਆ ਸੀਗਾ, ਰੋਡ ਤੇ ਇਦਾਂ ਡੰਪ ਲੱਗਾ ਸੀਗਾ, ਬਹੁਤ ਨੁਕਸਾਨ ਹੋਇਆ ਸੀਗਾ। ਕਿ
पिछला तो पता नहीं मेरे को। ये जो हमारा जो डंप है, ये इसीलिए लगाया जाता है कि आसपास कोई पिंड नहीं होनी, इस करके लगाया जाता है सेफ्टी खातिर।
ਨਹੀਂ, ਮੇਨ ਹਾਈਵੇ 'ਤੇ ਲੱਗਦਾ ਨਹੀਂ ਤੁਹਾਨੂੰ ਕਿ ਇਹ ਇੱਥੇ ਨਹੀਂ ਚਾਹੀਦਾ?
नहीं नहीं सर, हाईवे पे कौन सा ऐसा वो हाईवे से दूर है, ये थोड़ी पता कि आग लग जाएगी।
ਹੂੰ।
हाईवे से इतना वैर नहीं है सर।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ये कुछ नहीं कह सकता सर, ये तो बाद में कॉमर्शियल डिपार्टमेंट देखेगा क्या हुआ, कैसे हुआ। और अभी मशीन तो बहुत आ गई।